Press the bell icon and never miss a video from news number dot com.
ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਗਰੇਵਾਲ ਤੁਹਾਡਾ ਸਾਰਿਆਂ ਦਾ NewsNumber ਤੇ ਸਵਾਗਤ ਕਰਦੀ ਹਾਂ। ਡ੍ਰੀਮ ਰਿਐਲਿਟੀ ਮੂਵੀਜ਼ ਆਪਣੀ ਚੌਥੀ ਫਿਲਮ Kaka Ji ਲੈ ਕੇ ਆ ਰਹੇ ਨੇ ਅਠਾਰਾਂ ਜਨਵਰੀ ਨੂੰ। ਇਸ ਫਿਲਮ ਦੇ ਵਿੱਚ ਦੇਵ Dev Kharoud ਹੁਰੀ ਨੇ, ਆਰੁਸ਼ੀ ਹੁਰੀ ਨੇ, ਜਗਜੀਤ ਸੰਧੂ ਨੇ, ਧੀਰਜ ਕੁਮਾਰ ਨੇ, ਲੱਕੀ ਧਾਲੀਵਾਲ ਨੇ। ਅਤੇ ਅੱਜ ਸਾਡੇ ਨਾਲ ਡ੍ਰੀਮ ਰਿਐਲਿਟੀ ਮੂਵੀਜ਼ ਤੋਂ Rajesh Kumar ਜੀ ਹਾਜ਼ਰ ਨੇ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਮੋਟਿਵ ਦੇ ਨਾਲ ਉਹਨਾਂ ਨੇ ਪ੍ਰੋਡਕਸ਼ਨ ਹਾਊਸ ਦੀ ਸ਼ੁਰੂਆਤ ਕੀਤੀ ਸੀ। ਰੁਪਿੰਦਰ ਗਾਂਧੀ ਇੱਕ, ਰੁਪਿੰਦਰ ਗਾਂਧੀ ਦੋ, ਉਸ ਤੋਂ ਬਾਅਦ ਡਾਕੂਆਂ ਦਾ ਮੁੰਡਾ, ਇਹ ਤਿੰਨ ਫਿਲਮਾਂ ਇਹਦੇ ਹੁਣ ਤੱਕ ਦੇ ਚੁੱਕੇ ਨੇ ਅਤੇ ਚੌਥੀ ਫਿਲਮ ਇਹਨਾਂ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਅਠਾਰਾਂ ਜਨਵਰੀ ਨੂੰ। ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ ਸਾਰੀ ਮੁਬਾਰਕਾਂ, ਦੋ ਹਜ਼ਾਰ ਉੱਨੀ ਦੀ ਤੁਹਾਡੀ ਪਹਿਲੀ ਫਿਲਮ ਅਤੇ ਹੁਣ ਤੱਕ ਦੀ ਡ੍ਰੀਮ ਰਿਐਲਿਟੀ ਦੀ ਇਹ ਚੌਥੀ ਫਿਲਮ ਤੁਸੀਂ ਲੈ ਕੇ ਆ ਰਹੇ ਹੋ, ਉਹਦੇ ਲਈ ਬਹੁਤ ਸਾਰੀ ਮੁਬਾਰਕਾਂ।
Thank you ਜੀ, thank you ਬਹੁਤ ਜ਼ਿਆਦਾ।
ਜਦੋਂ ਡ੍ਰੀਮ ਰਿਐਲਿਟੀ ਇਹ ਮੂਵੀਜ਼ ਸ਼ੁਰੂ ਹੁੰਦੀ ਹੈ ਤਾਂ ਉਸ ਟਾਈਮ ਇੱਕ ਕਾਮੇਡੀ ਦਾ ਦੌਰ ਚੱਲ ਰਿਹਾ ਸੀ ਇੰਡਸਟਰੀ ਦੇ ਵਿੱਚ।
ਬਿਲਕੁਲ
ਤੁਸੀਂ ਵੀ ਇੱਕ ਟਰਾਈਡ ਐਂਡ ਟੈਸਟਡ ਫਾਰਮੂਲੇ ਦੇ ਨਾਲ ਆਪਣੀ ਪ੍ਰੋਡਕਸ਼ਨ ਦੀ ਸ਼ੁਰੂਆਤ ਕਰ ਸਕਦੇ ਸੀ, ਪਰ ਤੁਸੀਂ ਉਸ ਦੇ ਬਾਵਜੂਦ ਸਭ ਦੇ ਉਲਟ ਜਾ ਕੇ ਤੁਸੀਂ ਇੱਕ ਬਾਇਓਪਿਕ ਲੈ ਕੇ ਆਏ।
ਬਿਲਕੁਲ ਜੀ।
ਉਹਦਾ ਕੀ ਖਾਸ ਕਾਰਨ ਸੀਗਾ ਕਿ ਇੱਕ ਤੁਸੀਂ ਰਿਸਕ ਲਿਆ ਇੰਡਸਟਰੀ ਦੇ ਵਿੱਚ, ਜਾਂ ਫਿਰ ਤੁਸੀਂ ਜਾਣ ਕੇ ਉਹ ਪ੍ਰੋਜੈਕਟ ਚੂਜ਼ ਕੀਤਾ ਤਾਂ ਕਿ ਸਾਰਿਆਂ ਦੀ ਅਟੈਂਸ਼ਨ ਮਿਲ ਸਕੇ?
ਨਹੀਂ, ਉਸ ਟਾਈਮ 'ਤੇ ਜਿਹੜੇ ਕਮੇਡੀ ਆ ਰਹੀਆਂ ਸੀ ਮੂਵੀ, ਜਿਸ ਤਰ੍ਹਾਂ ਅਸੀਂ ਚਾਹੁੰਦੇ ਸੀ ਕੋਈ ਇਹੋ ਜਿਹੀ ਮੂਵੀ ਆਵੇ ਜਿਸ ਤਰ੍ਹਾਂ ਲੋਕ ਉਹਦੇ ਵੱਲ ਜ਼ਿਆਦਾ ਮਤਲਬ ਆਉਣ, ਕਿ ਉਹ ਉਹਦੇ 'ਚ ਐਕਸ਼ਨ ਮੂਵੀ ਸੀ। ਉਹ ਬੇਸਿਕ ਪੁਆਇੰਟ ਇਹ ਸੀਗਾ ਕਿ ਉਹ ਐਕਸ਼ਨ ਮੂਵੀ ਸੀ, ਇਸੇ ਕਰਕੇ ਅਸੀਂ ਉਹ ਰਾਹ ਚੁਣਿਆ ਸੀ ਕਿ ਬੇਸਿਕ ਜਿਹੜਾ ਪੁਆਇੰਟ ਹੈਗਾ ਵੀ ਆਪਾਂ ਐਕਸ਼ਨ ਮੂਵੀ ਲੈ ਕੇ ਆਈਏ, ਕਿਉਂਕਿ ਕਮੇਡੀ ਉਹ ਮਤਲਬ ਇੰਨੀ ਕੁ ਪਕਾਊ ਹੋ ਚੁੱਕੀ ਸੀਗੀ ਉਸ ਟਾਈਮ 'ਤੇ। ਇੱਕ ਮਤਲਬ ਹਰ ਫਿਲਮ ਦੇ ਵਿੱਚ ਸੇਮ ਜਿਹੇ ਡਾਇਲੋਗ ਸੀਗੇ, ਸੇਮ ਸਾਰਾ ਕੁਝ ਸੀਗਾ, ਅਤੇ ਅਸੀਂ ਨਹੀਂ ਚਾਹੁੰਦੇ ਸੀ ਵੀ ਅਸੀਂ ਉਹ ਸੇਮ ਜਿਹਾ ਸਾਰਾ ਕੁਝ ਕਰੀਏ। ਇਸੇ ਕਰਕੇ ਅਸੀਂ ਉਹ ਰੁਪਿੰਦਰ ਗਾਂਧੀ ਲੈ ਕੇ ਆਏ ਸੀ।
ਜੀ, ਤੇ ਮੈਂ ਕਿਤੋਂ ਇਹ ਵੀ ਸੁਣਿਆ ਸੀਗਾ ਕਿ ਜਦੋਂ ਤੁਹਾਡੀ ਪਹਿਲੀ ਫਿਲਮ ਇਹ ਆਈ ਸੀ ਰੁਪਿੰਦਰ ਗਾਂਧੀ ਇੱਕ ਦਾ ਗੈਂਗਸਟਰ ਕੁਐਸਚਨ ਮਾਰਕ ਦੇ ਨਾਲ, ਤਾਂ ਉਦੋਂ ਫਿਲਮ ਨੂੰ ਜਿਹੜੀ ਓਪਨਿੰਗ ਲੱਗੀ ਸੀ ਜਾਂ ਫਿਰ ਉਸ ਤੋਂ ਬਾਅਦ ਰੋਬਿਨ ਹੁੱਡ ਨੂੰ ਜੋ ਓਪਨਿੰਗ ਲੱਗੀ ਆ, ਉਹ ਡ੍ਰੀਮ ਰਿਐਲਿਟੀ ਨੇ ਐਕਸਪੈਕਟ ਨਹੀਂ ਕੀਤੀ ਸੀ, ਮੋਰ ਦੈਨ ਤੁਹਾਡੀ ਐਕਸਪੈਕਟੇਸ਼ਨ ਤੋਂ ਜਾ ਕੇ ਓਪਨਿੰਗ ਲੱਗੀ ਸੀ ਫਿਲਮ ਨੂੰ।
ਹਾਂਜੀ ਹਾਂਜੀ। ਪਹਿਲੀ ਮੂਵੀ ਵੇਲੇ ਤਾਂ ਠੀਕ ਹੈ ਤੁਹਾਡੀ ਗੱਲ ਵੀ ਅਸੀਂ ਖੁਦ ਨਹੀਂ ਇੰਨਾ ਸੋਚਿਆ ਸੀਗਾ, ਪਰ ਦੂਜੀ ਤੋਂ ਸਾਨੂੰ ਪੂਰੀ ਉਮੀਦ ਸੀ ਜੀ ਵੀ ਇਹ ਸਾਰਾ ਕੁਛ ਹੋਊਗਾ, ਅਤੇ ਉਹੀ ਕੁਛ ਹੋਇਆ ਜੋ ਅਸੀਂ ਮਤਲਬ ਸਾਨੂੰ ਅਸੀਂ ਸੋਚ ਰਹੇ ਸੀ। ਤੀਸਰੀ ਮੂਵੀ ਡਾਕੂਆਂ ਦਾ ਮੁੰਡੇ ਵਿੱਚ ਵੀ ਸਾਡੀ ਉਮੀਦ ਸੀ ਅਤੇ ਲਗਭਗ ਉਸ ਤੋਂ ਪਲੱਸ ਹੀ ਗਿਆ ਜੀ।
ਅੱਛਾ, ਹੁਣ ਤੱਕ ਜੇ ਆਪਾਂ ਗੱਲ ਕਰੀਏ Kaka Ji ਤੋਂ ਪਹਿਲਾਂ ਜਿਹੜੀਆਂ ਤੁਸੀਂ ਤਿੰਨ ਫਿਲਮਾਂ ਲੈ ਕੇ ਆਏ, ਪਹਿਲੀਆਂ ਤਾਂ ਚਲੋ ਰੁਪਿੰਦਰ ਗਾਂਧੀ ਤੇ ਹੀ ਬੇਸਡ ਸੀਗੀਆਂ, ਤੇ ਤੀਸਰੀ ਫਿਲਮ ਮਿੰਟੂ ਗੁਰੂਸਰੀਆ ਦੀ ਲਾਈਫ ਤੇ ਬੇਸ ਸੀਗੀ ਡਾਕੂਆਂ ਦਾ ਮੁੰਡਾ, ਤੇ ਉਹ ਪਹਿਲੀਆਂ ਤਿੰਨ ਫਿਲਮਾਂ ਤੁਸੀਂ ਰਿਐਲਿਟੀ ਤੇ ਹੀ ਕਿਉਂ ਕੀਤੀਆਂ?
ਕਿਉਂਕਿ ਅਸੀਂ ਲੋਕਾਂ ਦਾ ਟੇਸਟ ਦੇਖਿਆ ਸੀ, ਲੋਕਾਂ ਨੂੰ ਰਿਐਲਿਟੀ ਪਸੰਦ ਆਈ, ਲੋਕ ਦੇਖਣਾ ਚਾਹੁੰਦੇ ਆ ਕਿ ਵਾਕਈ ਸੱਚ ਕੀ ਹੈ। ਇਸੇ ਕਰਕੇ ਅਸੀਂ ਲੋਕਾਂ ਦੇ ਨਾਲ ਜਦੋਂ ਜੁੜੇ, ਲੋਕਾਂ ਦੇ ਸਾਨੂੰ ਕਮੈਂਟ ਆਏ, ਲੋਕਾਂ ਨੇ ਸਾਨੂੰ, ਅਸੀਂ ਟੂ ਦੇ ਵਿੱਚ ਵੀ ਲੋਕਾਂ ਦੇ ਕਰਕੇ ਹੀ ਬ- ਮਤਲਬ ਫਿਲਮ ਬਣਵਾਈ ਬਣਾਈ ਸੀ ਦੁਬਾਰਾ, ਕਿਉਂਕਿ ਅਸੀਂ ਇੱਕ ਵਾਰੀ ਬ- ਚੁੱਪ ਬੈਠ ਗਏ ਸੀਗੇ ਅਤੇ ਉਦੋਂ ਫਿਰ ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋਏ ਕਿ ਨਹੀਂ, ਇਹ ਤੁਸੀਂ ਪਾਰਟ ਵਨ ਦੇ ਵਿੱਚ ਬਹੁਤ ਚੀਜ਼ਾਂ ਨਹੀਂ ਦਿਖਾਈਆਂ, ਦਿਖਾਓ, ਤੁਸੀਂ ਦੁਬਾਰਾ ਬਣਾਓ। ਫਿਰ ਅਸੀਂ ਤਾਂ ਹੀ ਟੂ ਬਣਾਈ ਸੀ, ਕਿਉਂਕਿ ਲੋਕ ਲੋਕ ਪਸੰਦ ਕਰਦੇ ਇਹ ਚੀਜ਼, ਰਿਐਲਿਟੀ ਪਸੰਦ ਕਰਦੇ ਲੋਕ।
ਹਾਂਜੀ।
ਮੇਰੇ ਦੋ ਸਵਾਲ ਇਕੱਠੇ ਨੇਗੇ, ਉਹਨਾਂ ਦਾ ਤੁਸੀਂ ਵਾਰੋ-ਵਾਰੀ ਜਵਾਬ ਦੇ ਦਿਓ।
ਹਾਂਜੀ
ਇੱਕ ਤੇ ਤੁਹਾਡੀ ਇਹ ਚੌਥੀ ਫਿਲਮ ਆ ਜਿਹਦੇ ਵਿੱਚ Dev Kharoud ਹੀ ਲੀਡ ਕਰ ਰਹੇ ਨੇ, ਪਹਿਲੀਆਂ ਤਿੰਨ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਲੀਡ ਕੀਤਾ ਸੀ।
ਹਾਂਜੀ
ਅਤੇ ਦੇਵ ਤੋਂ ਜੇ ਹਟ ਕੇ ਗੱਲ ਕਰੀਏ, ਬਾਕੀ ਜਿਹੜੀ ਸਟਾਰ ਕਾਸਟ ਆ, ਜਿਵੇਂ ਜਗਜੀਤ ਦੀ ਗੱਲ ਕਰ ਲਈਏ, ਧੀਰਜ ਦੀ ਗੱਲ ਕਰ ਲਈਏ, ਲੱਕੀ ਦੀ ਗੱਲ ਕਰ ਲਈਏ, ਇਹ ਸਾਰੀ ਸਟਾਰ ਕਾਸਟ ਸੇਮ ਹੈ ਤੁਹਾਡੀ ਪਹਿਲੀ ਫਿਲਮ ਤੋਂ ਲੈ ਕੇ ਚੌਥੀ ਫਿਲਮ ਤੱਕ।
ਬਿਲਕੁਲ ਜੀ, ਹਾਂਜੀ।
ਸੋ ਇਹ ਤੁਸੀਂ ਇੱਕ ਟੀਮ ਬਣਾ ਕੇ ਚੱਲ ਰਹੇ ਹੋ ਜਾਂ ਫਿਰ ਦੇਵ ਲੀਡ ਦੇ ਵਿੱਚ ਤੁਹਾਡੀ ਪਹਿਲੀ ਪਸੰਦ ਕਿਉਂ ਨੇ?
ਨੈਚੁਰਲੀ ਇੱਕ ਟੀਮ ਬਣੀ ਹੋਈ ਹੈ ਜੀ। ਹੁਣ ਟੀਮ ਤੋਂ ਇੱਕ ਮਤਲਬ ਟੀਮ ਬਣੀ ਹੋਈ ਹੈ ਔਰ ਦੇਵ ਦਾ ਜਿਹੜਾ ਕੰਮ ਹੈ ਬਹੁਤ ਵਧੀਆ, ਜਗਜੀਤ ਦਾ ਕੰਮ ਬਹੁਤ ਵਧੀਆ। ਅਸੀਂ ਅਸੀਂ ਵੀ ਨਹੀਂ ਚਾਹੁੰਦੇ ਵੀ ਸਾ ਸਾਡੇ 'ਚ ਕੋਈ ਇਹੋ ਜਿਹਾ ਕੁਛ ਹੋਵੇ ਵੀ ਜਿਸ 'ਚ ਸਾਨੂੰ ਵੀ ਕੋਈ ਨੁਕਸਾਨ ਹੋਵੇ, ਕਿਉਂਕਿ ਲੋਕ ਪਸੰਦ ਕਰ ਰਹੇ ਇਹਨਾਂ ਦੋਵਾਂ ਨੂੰ। ਔਰ ਇੱਕ ਕਹਿ ਲਓ ਕਿ ਕੁਛ ਚੀਜ਼ ਲੱਕੀ ਹੁੰਦੀ ਹੈ, ਬੰਦਾ ਸੋਚਦਾ ਕਿ ਯਾਰ ਸਾਈ ਇਕੱਠੇ ਚੱਲ ਰਹੇ ਹਾਂ ਤਾਂ ਲੱਕੀ ਆ, ਇਹ ਵੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੋਵਾਂ ਦਾ ਕੰਮ ਹੀ ਬਹੁਤ ਵਧੀਆ ਜੀ।
ਜੀ।
ਅਤੇ ਬਾਹਰ ਸਾਨੂੰ ਅਸੀਂ ਜਿੱਥੇ ਜਦੋਂ ਦੇਖਦੇ ਹਾਂ, ਸਾਨੂੰ ਕੁਛ ਹੋਰ ਇਹਨਾਂ ਤੋਂ ਵਧੀਆ ਨਜ਼ਰ ਵੀ ਨਹੀਂ ਆ ਰਿਹਾ ਜੀ।
ਹੂੰ
ਇਸ ਕਰਕੇ ਅਸੀਂ ਸੋਚਦੇ ਹਾਂ ਕਿ ਨਹੀਂ, ਇਹੀ ਠੀਕ ਹੈ।
ਬਿਲਕੁਲ। ਸਰ, ਇੱਕ ਜਦੋਂ ਕੋਈ ਪ੍ਰੋਡਕਸ਼ਨ ਹਾਊਸ ਆਉਂਦਾ ਹੈ ਨਵਾਂ, ਜਾਂ ਫਿਰ ਇਸ ਟਾਈਮ ਆਪਾਂ ਇੰਡਸਟਰੀ ਦੇ ਵਿੱਚ ਕਹਿ ਲਈਏ ਕਿ ਉਹਨਾਂ ਨੂੰ ਹੁੰਦਾ ਕਿ ਚਲੋ ਥੀਏਟਰ ਆਰਟਿਸਟ ਠੀਕ ਨੇ, ਥੀਏਟਰ ਆਰਟਿਸਟ ਨਾ ਵੀ ਜਿਹੜੇ ਮਤਲਬ ਜਿਨ੍ਹਾਂ ਦਾ ਸਿਰਫ ਪ੍ਰੋਫੈਸ਼ਨ ਹੀ ਅਦਾਕਾਰੀ ਕਰਨਾ ਹੈ ਨਾ, ਉਹ ਠੀਕ ਨੇ, ਪਰ ਆਪਾਂ ਜਿਹੜਾ ਮੇਨ ਚਿਹਰਾ ਵਾ ਆਪਾਂ ਉਹ ਲੈ ਕੇ ਆਈਏ ਜਿਹੜਾ ਇਸ ਟਾਈਮ ਸਿੰਗਿੰਗ ਦੇ ਵਿੱਚ ਪਪੂਲੈਰਿਟੀ ਦੇ ਵਿੱਚ ਹੈਗਾ, ਜਾਂ ਫਿਰ ਜਿਹਦੇ ਮਿਲੀਅਨਸ ਆਫ ਵਿਊਜ਼ ਹੈਗੇ ਨੇ ਫੇਸਬੁੱਕ 'ਤੇ ਵੀ, ਇਹਦੇ ਮਗਰ ਭੀੜ ਹੈਗੀ ਆ, ਚਲੋ ਇਹ ਆਪਣੇ ਕੋਲ ਇੱਕ ਸੈਂਟਰ ਅਟਰੈਕਸ਼ਨ ਹੋ ਜਾਏਗੀ ਅਤੇ ਨਾਲ ਆਪਾਂ ਪਿੱਲਰ ਜਿਹੜੇ ਉਹ ਆਰਟਿਸਟ ਖੜ੍ਹੇ ਕਰ ਲਾਂਗੇ। ਤੁਹਾਡੀ ਸੋਚ ਕੀ ਰਹੀ ਹੈ ਇਸ ਮਾਮਲੇ ਦੇ ਵਿੱਚ?
ਨਹੀਂ, ਅਸੀਂ ਦੇਖੋ ਤੁਸੀਂ ਜਿਹੜੇ ਤੁਸੀਂ ਹੁਣ ਕਹਿੰਦੇ ਹੋ ਸਿੰਗਰ ਆ, ਉਹਨਾਂ ਦੀ ਕਈ ਫਿਲਮਾਂ ਸਭ ਤਕਰੀਬਨ ਸਭ ਦੀਆਂ ਪਿੱਟ ਗਈਆਂ ਜੀ, ਹੈ ਨਾ ਜੀ। ਅਤੇ ਅਸੀਂ ਤਿੰਨੇ ਮੂਵੀ ਹਿੱਟ ਦਿੱਤੀਆਂ। ਲੋਕ ਐਕਚੁਅਲੀ ਕੰਮ ਪਸੰਦ ਕਰਦੇ ਆ ਜੀ। ਕੋਈ ਗਾਣੇ ਦਾ ਜਿਸ ਤੋਂ ਮਰਜ਼ੀ ਗਵਾ ਲਓ ਜੀ, ਫਿਲਮ ਦੇ ਵਿੱਚ ਸਿੰਗਰ ਤਾਂ ਜਿਹੜਾ ਮਰਜ਼ੀ ਬੈਕ ਬੈਕ 'ਤੇ ਗਾਣਾ ਜੀ ਉਹਨੇ ਤਾਂ। ਅਤੇ ਲੋਕ ਐਕਟਿੰਗ ਪਸੰਦ ਕਰਦੇ ਆ ਔਰ ਦੇਵ ਦੀ ਐਕਟਿੰਗ ਦਾ ਕੋਈ ਤੋੜ ਨਹੀਂ ਹੈ ਜੀ। ਦੇਵ ਅੱਜ ਦੀ ਡੇਟ 'ਚ ਸਟਾਰ ਹੈ ਜੀ।
ਬਿਲਕੁਲ। ਤੇ Kaka Ji ਦਾ ਐਕਸਪੈਰੀਮੈਂਟ ਕਿਵੇਂ ਤੁਸੀਂ ਸੋਚਿਆ ਕਿ ਚਲੋ ਹੁਣ ਇੱਕ ਦੇਵ ਨੂੰ ਵੀ ਹੀਰੋਇਨ ਦੇ ਦਈਏ ਫਿਲਮ ਦੇ ਵਿੱਚ, ਬਾਕੀ ਸਾਰੇ ਵੀ ਹਲਕੀ ਫੁਲਕੀ ਕਾਮੇਡੀ ਦੇ ਵਿੱਚ ਸਾਰੇ ਨਜ਼ਰ ਆਉਣਗੇ ਇਸ ਫਿਲਮ ਦੇ ਵਿੱਚ?
ਜਿਹੜੇ ਲੋਕ ਸਾਡੇ ਮਤਲਬ ਫੈਨ ਆ, ਸਾਨੂੰ ਪਸੰਦ ਕਰਦੇ ਆ, ਉਹ ਵਾਰ-ਵਾਰ ਸਾਨੂੰ ਕਹਿੰਦੇ ਸੀ ਜੀ ਇੱਕ ਅੱਧਾ ਕੋਈ ਨਵਾਂ ਵੀ ਲੈ ਕੇ ਆਓ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਲੈ ਕੇ ਆਈਏ, ਉਹ ਕਹਿੰਦੇ ਕਮੇਡੀ।
ਅੱਛਾ,
ਅਤੇ ਦੇਵ ਆਲਰੇਡੀ ਤੁਸੀਂ ਦੇਖਿਆ ਹੋਣਾ ਪਹਿਲੇ ਬੜੇ ਉਹਨੇ ਥੀਏਟਰ ਵੀ ਕੀਤੇ ਆ ਔਰ ਸੀਰੀਅਲ ਵੀ ਕੀਤੇ ਆ, ਭਗਵੰਤ ਮਾਨ ਜੀ ਨਾਲ ਵੀ ਕੰਮ ਕੀਤਾ ਹੋਇਆ। ਦੇਵ ਨੇ ਕਮੇਡੀ ਅੱਛੀ ਕਰਦਾ।
ਕਾਮੇਡੀ ਤੋਂ ਹੀ ਸ਼ੁਰੂਆਤ ਹੋਈ ਸੀ ਉਹਨਾਂ ਦਾ।
ਹਾਂ, ਕਮੇਡੀ ਤੋਂ ਸ਼ੁਰੂਆਤ ਹੋਈ ਸੀ ਦੇਵ ਦੀ ਅਤੇ ਸਾਨੂੰ ਦੇਵ ਨਾਲ ਫਿਰ ਕੋਈ ਪ੍ਰੋਬਲਮ ਹੀ ਨਹੀਂ ਸੀ।
ਜੀ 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 ਬਿਲਕੁਲ।
ਹਾਂਜੀ।
ਤੇ ਹੁਣ ਤੱਕ ਰੁਪਿੰਦਰ ਗਾਂਧੀ ਵਨ ਤੋਂ ਲੈ ਕੇ ਜੇ ਮੈਂ ਪੁੱਛਾਂ Kaka Ji ਤੱਕ ਤੁਹਾਡਾ ਐਜ਼ ਅ ਪ੍ਰੋਡਿਊਸਰ ਕੀ ਐਕਸਪੀਰੀਅੰਸ ਰਿਹਾ, ਉਦੋਂ ਕਿਵੇਂ ਤੁਸੀਂ ਚੀਜ਼ਾਂ ਦੇਖਦੇ ਸੀ ਤੇ ਹੁਣ ਤੁਸੀਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਉਦੋਂ ਜਦੋਂ ਅਸੀਂ ਆਏ ਸੀਗੇ, ਉਦੋਂ ਸਾਨੂੰ ਅਸੀਂ ਬਿਲਕੁਲ ਨਵੇਂ ਸੀ ਜੀ, ਸਾਨੂੰ ਪਤਾ ਹੀ ਕੁਛ ਨਹੀਂ ਸੀਗਾ। ਪਰ ਹੁਣ ਅਸੀਂ ਸ ਸੋਚਦੇ ਹਾਂ ਕਿ ਹਰ ਚੀਜ਼ ਸਮਾਜ ਨੂੰ ਉਹ ਦਿਖਾਉਣੀ ਚਾਹੀਦੀ ਹੈ ਜਿਹੜੀ ਕਿ ਕੋਈ ਮੈਸੇਜ ਦੇਵੇ ਵਧੀਆ। ਕੋਈ ਵੀ ਵਰਗਲ, ਕੋਈ ਵੀ ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ ਜਿਹੜਾ ਕਿ ਕਿਸੇ ਨੂੰ ਲੱਗੇ ਕਿ ਯਾਰ ਇਹ ਮਤਲਬ ਇੰਡਸਟਰੀ 'ਚ ਗ ਗਲਤ ਕੁਛ ਪੇਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅਸੀਂ ਨਹੀਂ ਉਹ ਕਰਨੀ ਜੀ, ਨਾ ਕੀਤੀ ਹੈ ਨਾ ਕਰਾਂਗੇ।
ਮਤਲਬ ਸਮਝ ਆ ਚੁੱਕੀ ਹੈ ਵੀ ਕੀ ਲੋਕਾਂ ਨੂੰ ਕੀ ਪਸੰਦ ਹੈ ਔਰ ਆਡੀਅੰਸ ਨੂੰ ਕੀ ਦੇਣਾ, ਇਹ ਸਾਨੂੰ ਹੁਣ ਸਮਝ ਹੈ ਜੀ।
ਤੇ ਦੋ ਹਜ਼ਾਰ ਉੱਨੀ ਦੇ ਵਿੱਚ Kaka Ji ਤੋਂ ਇਲਾਵਾ ਹੋਰ ਕੋਈ ਪ੍ਰੋਜੈਕਟ ਹੈ ਜੋ ਰਿਲੀਜ਼ ਹੋਵੇਗਾ ਜਾਂ ਪਾਈਪਲਾਈਨ 'ਚ ਨੇ?
ਹਾਂਜੀ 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 ਦੋ ਦੋ ਮੂਵੀ ਅਸੀਂ ਆਲਰੇਡੀ ਲੈ ਕੇ ਆ ਰਹੇ ਹਾਂ ਹੋਰ, ਇੱਕ ਡੀ ਐਸ ਪੀ ਦੇਵ ਆ ਔਰ ਇੱਕ ਅਸੀਂ ਫਿਲਮ ਲੈ ਕੇ ਆ ਰਹੇ ਹਾਂ, ਤਾਂ ਤੁਹਾਨੂੰ ਯਾਦ ਹੋਣਾ ਕੋਈ ਦੋ ਹਜ਼ਾਰ ਇੱਕ ਦੋ ਦੀ ਗੱਲ ਆ, ਜੱਸੀ ਸੰਧੂ ਦਾ ਕਤਲ ਹੋਇਆ ਸੀਗਾ ਜਗਰਾਉਂ ਏਰੀਏ 'ਚ, ਸੰਗਰੂਰ ਏਰੀਏ। ਹਾਂ ਹਾਂ, ਸੋ ਟੁੱਟ ਉਹਨਾਂ ਦੀ ਵੀ ਸਹੀ ਬਾਏ ਕਰ ਲਈ ਹੈ ਅਤੇ ਉਸ 'ਤੇ ਵੀ ਲੈ ਕੇ ਆਵਾਂਗੇ ਫਿਲਮ। ਹਾਂਜੀ,
ਤੇ ਬਹੁਤ ਬਹੁਤ ਮਿਹਰਬਾਨੀ ਸਰ, ਤੇ ਦੋ ਹਜ਼ਾਰ ਉੱਨੀ ਦੇ ਲਈ ਤੁਹਾਨੂੰ ਸ਼ੁਭੇਛਾਵਾਂ। Thank you.
thank you ਜੀ, thank you.
ਇਹ ਸਨ ਸਾਡੇ ਨਾਲ ਡ੍ਰੀਮ ਰਿਐਲਿਟੀ ਮੂਵੀਜ਼ ਦੇ ਪ੍ਰੋਡਿਊਸਰ Rajesh Kumar ਹੁਰੀ, ਜਿਨ੍ਹਾਂ ਦੇ ਨਾਲ ਅਸੀਂ ਰੁਪਿੰਦਰ ਗਾਂਧੀ ਇੱਕ ਤੋਂ ਲੈ ਕੇ ਉਹਨਾਂ ਦੀ ਚੌਥੀ ਫਿਲਮ Kaka Ji ਤੱਕ ਦੀਆਂ ਗੱਲਾਂ ਬਾਤਾਂ ਕੀਤੀਆਂ। ਅਠਾਰਾਂ ਜਨਵਰੀ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਹੋਰ ਨਵੀਆਂ ਫਿਲਮਾਂ ਲੈ ਕੇ ਆ ਰਹੇ ਨੇਗੇ, ਤੇ ਉਹ ਵੀ ਜਿਹੜੀਆਂ ਲਗਭਗ ਜਿਹੜੀਆਂ ਟਰੂ ਇਨਸੀਡੈਂਟਸ ਤੋਂ ਇਨਸਪਾਇਰ ਨੇ, ਜਿਵੇਂ ਕਿ ਉਹਨਾਂ ਦੀ ਹਮੇਸ਼ਾ ਤੋਂ ਯੂ ਐਸ ਪੀ ਰਹੀ ਹੈ। ਫਿਲਹਾਲ ਦੇ ਲਈ ਆਪਾਂ ਅਠਾਰਾਂ ਜਨਵਰੀ ਨੂੰ Kaka Ji ਇੰਜੋਏ ਕਰਦੇ ਹਾਂ। ਤੁਸੀਂ ਬਣੇ ਰਹੋ NewsNumber ਦੇ ਨਾਲ।